ਸਿਮਰਨ ਪੁੱਤ।
ਹਾਂਜੀ ਮੰਮੀ।
ਮੈਨੂੰ ਦੋ ਰੋਟੀਆਂ ਲਾ ਦਿੰਦੀ, ਮੈਂ ਰੋਟੀ ਖਾ ਕੇ ਨਾ ਦਵਾਈ ਲੈਣੀ ਹੈ।
ਮਾਤਾ ਦੇਖ, ਹੁਣ ਤਾਂ ਨਾ ਮੈਂ ਮੇਕਅਪ ਕਰ ਲਿਆ ਤੇ ਨਾ ਮੇਥੋਂ ਪੱਕਣ ਤੁਹਾਡੀਆਂ ਰੋਟੀਆਂ। ਰਾਤ ਵਾਲੀਆਂ ਪਈਆਂ ਹੋਣਗੀਆਂ, ਉਹੀ ਗਰਮ ਕਰਕੇ ਖਾ ਲਾ।
ਚੱਲ ਕੋਈ ਨਾ ਪੁੱਤ, ਮੈਂ ਦੇਖਦੀ ਆਂਗੀ।
ਆਹ ਕੀ ਗੱਲ? ਨਾਲੇ ਤਾਂ ਮਾਂ ਬਿਮਾਰ ਹੋ ਰਹੀ ਹੈ, ਨਾਲੇ ਰੋਟੀਆਂ ਲਾਹੀ ਜਾਂਦੀ ਹੈ। ਸਿੰਮੀ ਕਿੱਥੇ ਹੈ? ਸਿੰਮੀ, ਪਤਾ ਨਹੀਂ ਕੀ ਤਾਂ ਅੰਦਰ ਕਰੀ ਜਾਂਦੀ ਹੈ ਕੀ ਨਾ।
ਸ਼ੁਕਰ ਹੈ ਤੁਸੀਂ ਆ ਗਏ। ਮੈਂ ਸੋਚਿਆ ਸੀ ਅੱਜ ਆਪਾਂ ਫਿਲਮ ਦੇਖਣ ਚੱਲਾਂਗੇ।
ਵਗ ਜਾਂਗੇ ਫਿਲਮ ਦੇਖਣ ਵੀ, ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਾ।
ਸੁਣਨਾ ਕੀ ਆ? ਤੁਸੀਂ ਪ੍ਰੋਮਿਸ ਨਹੀਂ ਕੀਤਾ ਸੀ ਮੇਰੇ ਨਾਲ? ਆਪਾਂ ਜਾਣਾ ਅੱਜ।
ਤੈਨੂੰ ਜਾਣਾ ਤਾਂ ਦੀ ਗਿਆ, ਪਰ ਉੱਧਰ ਵੀ ਤਾਂ ਦੇਖ ਲੈ ਬਾਹਰੇ ਕੀ ਕੁਛ ਹੋਈ ਜਾਂਦਾ। ਤੈਨੂੰ ਇਹ ਨਹੀਂ ਪਤਾ ਵੀ ਮੰਮੀ ਬਿਮਾਰ ਹੈ? ਘੱਟੋ ਘੱਟ ਉਹਨੂੰ ਰੋਟੀ ਦਾ ਸੁੱਖ ਤਾਂ ਦੇ ਦੇ, ਰੋਟੀਆਂ ਤਾਂ ਲਾ ਕੇ ਦੇ ਦੇ ਉਹਨੂੰ।
ਨਹੀਂ ਲੈ ਕੇ ਜਾਣਾ, ਨਾ ਲੈ ਕੇ ਜਾਓ। ਮੰਮੀ ਦਾ ਬਹਾਨਾ ਤਾਂ ਨਾ ਮਾਰੋ। ਤੁਹਾਡੇ ਆਪਦੇ ਦਾ ਸ਼ੌਂਕ ਹੈ ਨਹੀਂਗੇ ਤੇ ਤੁਸੀਂ ਮੇਰੇ ਵੀ ਮਾਰੀ ਜਾਂਦੇ ਹੋ।
ਸਿੰਮੀ ਯਾਰੀ, ਝਾਕਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਜਿਹੜੇ ਹਿਸਾਬ ਨਾਲ ਤੂੰ ਬੋਲੀ ਜਾਂਦੀ ਹੈ। ਦੋ ਰੋਟੀਆਂ ਦੀ ਗੱਲ ਹੈ, ਤੂੰ ਉਹ ਕੰਮ ਨਿਬੇੜ ਦੇ, ਵਗ ਚੱਲਾਂਗੇ ਆਪਾਂ।
ਮੈਂ ਨਹੀਂ ਜਾਣਾ ਫਿਲਮ ਫੁਲਮ ਦੇਖਣ ਤੇ ਨਾ ਮੈਥੋਂ ਬੰਨ ਰੋਟੀਆਂ। ਮੈਨੂੰ ਤਾਂ ਐ ਸੀਗਾ ਵਿਆਹ ਤੋਂ ਬਾਅਦ ਤੁਸੀਂ ਮੈਨੂੰ ਰਾਣੀ ਬਣਾ ਕੇ ਰੱਖੋਗੇ। ਮੈਂ ਆਪਦੇ ਪੇਕੇ ਘਰੇ ਤੇ ਮੈਂ ਆਪਦੇ ਸਹੁਰੇ ਘਰੇ ਮੈਂ ਰਾਣੀ ਬਣ ਕੇ ਰਹਿਣਾ।
ਨਾ ਤੇਰਾ ਦਿਮਾਗ ਖਰਾਬ ਹੋ ਗਿਆ? ਸਿਆਣੀ ਬਿਆਣੀ ਤੂੰ ਹੈਗੀ ਐ, ਆਪਦੇ ਘਰ 'ਚ ਕੌਣ ਨੌਕਰ ਹੁੰਦਾ ਮੈਨੂੰ ਇਹ ਦੱਸ। ਨਾਲੇ ਤੂੰ ਪੇਕੇ ਘਰੇ ਰਾਣੀ ਹੈਗੀ ਤੀ, ਚੱਲ ਬਣਾ ਕੇ ਰੱਖੀ ਉਹਨਾਂ ਨੇ, ਸ਼ਾਬਾਸ਼ ਏ। ਹੁਣ ਇੱਥੇ ਆਈ ਐ, ਇੱਥੇ ਕੀ ਦੁੱਖ ਆ? ਰਾਣੀ ਤਾਂ ਇੱਥੇ ਵੀ ਐ, ਕਰਨਾ ਤਾਂ ਕੰਮ ਹੀ ਐ, ਉਹ ਕਰਨਾ ਪਊਗਾ।
ਮੈਨੂੰ ਨਾ ਮੱਤਾਂ ਦੇਣ ਦੀ ਲੋੜ ਨਹੀਂ ਹੈ। ਜੇ ਐਨੀ ਮੱਤ ਆ ਨਾ, ਆਪਦੀ ਮਾਂ ਨਾਲ ਜਾ ਕੇ ਰੋਟੀਆਂ ਪਕਾ ਲਾ।
ਸਿੰਮੀ, ਐਵੇਂ ਤੂੰ ਗੱਲ ਵਧਾਈ ਜਾਂਦੀ ਐ, ਮੈਂ ਤਾਂ ਤੈਨੂੰ ਕੁਛ ਕਹੀ ਨਹੀਂ ਹੈਗਾ। ਤੂੰ ਬਸ ਗੱਲ ਕੰਮ ਦੀ ਐ, ਉਹ ਕਰ ਦੇ।
ਗੁੱਸਾ ਨਾ ਤੇਰੀਆਂ ਗੱਲਾਂ ਤੇ ਆਉਂਦਾ ਹੈ ਤੇ ਇੱਕ ਤੇਰੀ ਮਾਂ ਤੇ।
ਕਿਉਂ, ਕੀ ਗੱਲ? ਕਾਹਤੋਂ ਗੁੱਸਾ ਆਉਂਦਾ ਮੇਰੀ ਮਾਂ ਤੇ? ਉਹ ਤੇਰੀ ਕੁਛ ਲੱਗਦੀ ਨਹੀਂ? ਨਾਲੇ ਉਹਨੇ ਕੀ ਮਾੜਾ ਕਰਤਾ ਤੇਰਾ?
ਮੇਰੀ ਨਹੀਂ ਹੈਗੀ ਉਹ ਮਾਂ, ਤੇ ਮੇਰੀ ਮਾਂ ਨਾ ਇੱਕੋ ਹੀ ਹੈ ਜਿਹਨੇ ਮੈਨੂੰ ਜਨਮ ਦਿੱਤਾ। ਤੇ ਨਾ ਮੈਂ ਆਪਣੀ ਮਾਂ ਦਾ ਦਰਜਾ ਨਾ ਕਿਸੇ ਹੋਰ ਨੂੰ ਨਹੀਂ ਦੇ ਸਕਦੀ, ਤੇ ਮੇਰੀ ਮਾਂ ਨਾ ਤੇਰੀ ਮਾਂ ਵਾਂਗੂ ਬਖੰਡ ਨਹੀਂ ਕਰਦੀ।
ਸਿੰਮੀ, ਇਹ ਕੀ ਗੱਲ ਆ? ਮੇਰੀ ਗੱਲ ਸੁਣ ਲਾ, ਜੇ ਇਦੂ ਅੱਗੇ ਤਾਂ ਇੱਕ ਵੀ ਲਫ਼ਜ਼ ਬੋਲਿਆ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਣਾ।
ਮੈਨੂੰ ਮਾਰੋਗੇ? ਮੈਨੂੰ ਇਸ ਘਰ ਚੋਂ ਕੱਢੋਗੇ? ਇੱਥੋਂ ਤਾਂ ਮੈਂ ਆਪ ਹੀ ਜਾਣਾ ਚਾਹੁੰਦੀ ਆ। ਨਾ ਮੈਂ ਘਰ 'ਚ ਰਹਿਣਾ ਚਾਹੁੰਦੀ ਆ ਤੇ ਨਾ ਮੈਂ ਤੇਰੇ ਵਰਗੇ ਬੰਦੇ ਨਾਲ ਰਹਿਣਾ ਚਾਹੁੰਦੀ ਆ।
ਤੂੰ ਐਵੇਂ ਹੀ ਗੱਲ ਵਧਾਈ ਜਾਨੀ ਐ।
ਐਡੀ ਤਾਂ ਗੱਲ ਕਹੀ ਨਹੀਂ ਮੈਂ, ਨਾ ਅੱਜ ਤੱਕ ਹੱਥ ਚੱਕਿਆ ਤੇ ਨਾ ਚੱਕਾਂ।
ਗੱਲ ਵਧਾਉਣ ਵਾਲੀ ਕੀ ਗੱਲ ਆ? ਹੁਣ ਤਾਂ ਨਾ ਗੱਲ ਵਧੂਗੀ, ਹੁਣ ਨਹੀਂ ਰਹਿਣਾ ਮੈਂ ਇੱਥੇ।
ਓ ਯਾਰ ਸਿੰਮੀ, ਤੂੰ ਕਿਉਂ ਐਵੇਂ ਗੱਲ ਵਧਾਈ ਜਾਂਦੀ ਐ? ਐਡੀ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆਪਾਂ ਚੱਲ।
Don't touch me.
ਮੇਰੀ ਗੱਲ ਸੁਣ ਸਿੰਮੀ, ਤੂੰ ਮੇਰੀ ਗੱਲ ਤਾਂ ਸੁਣ ਲੈ, ਆਪਾਂ ਚੱਲਾਂਗੇ।
ਪੁੱਤ, ਕਿੱਥੇ ਚੱਲੀ ਐ?
ਟੱਠੇ ਖੂਹ 'ਚ ਚੱਲੀ ਆ, ਚੱਲਣਾ ਨਾਲ ਮੇਰੇ?
ਸਿੰਮੀ, ਤੈਨੂੰ ਕਿੰਨੇ ਵਾਰ ਕਿਹਾ, ਦੇਖ ਕੇ ਬੋਲਿਆ ਕਰ ਮਾੜਾ ਮੋਟਾ। ਤੇਰੇ ਤੋਂ ਵੱਡੀ ਆ, ਇਹਦੀ ਕਦਰ ਕਰਨੀ ਸਿੱਖ ਲੈ।
ਕਦਰ ਕਦਰ ਨਾ ਮੇਰੀ ਜੁੱਤੀ ਨਾ ਕਰੇ।
ਪੁੱਤ।
ਸਿੰਮੀ, ਸਿੰਮੀ।
ਪੁੱਤ, ਕੀ ਗੱਲ ਹੋ ਗਈ?
ਮਾਂ, ਗੱਲ ਕੀ ਹੋਣੀ ਆ, ਬਸ ਉਹੀ ਬਿਨਾਂ ਗੱਲ ਤੋਂ ਆਕੜੀ ਜਾਂਦੀ ਆ। ਐਡੀ ਤਾਂ ਗੱਲ ਨਹੀਂ ਤੀ ਜਿੱਡੀ ਬਣਾ ਲਈ ਨੇ।
ਪੁੱਤ, ਕੋਈ ਗੱਲ ਸੀ, ਪਿਆਰ ਨਾਲ ਸਮਝਾ ਲੈਂਦਾ, ਇੰਨਾ ਗੁੱਸੇ ਹੋਣ ਦੀ ਕੀ ਲੋੜ ਸੀ? ਪੁੱਤ, ਘਰ ਖਰਾਬ ਹੋ ਜਾਂਦੇ ਨੇ।
ਮੈਂ ਤਾਂ ਪਿਆਰ ਨਾਲ ਹੀ ਸਮਝਾਇਆ ਤੀ, ਪਰ ਸਮਝੇ ਵੀ ਤਾਂ। ਕੋਈ ਨਹੀਂ,
ਪੁੱਤ, ਉਹਨੂੰ ਮੋੜ ਲੈ, ਕਿੱਥੇ ਜਾਂਦੀ ਆ?
ਪਿੰਡ ਜਾਂਦੀ ਆ ਮਾਂ, ਹੁਣ ਮੈਂ ਦੱਸ ਕੀ ਕਰਾਂ? ਕੇਰਾਂ ਜਾਂਦੀ ਆ, ਜਾਣ ਦੇ, ਕੋਈ ਨਹੀਂ, ਇਹਨੂੰ ਲਾਉਣ ਦੇ 2 ਦਿਨ ਉੱਥੇ, ਆਪੀ ਅਕਲ ਟਿਕਾਣੇ ਆਜੂ। ਐ ਜਿੰਨਾ ਆਪਾਂ ਐ ਕਰਾਂਗੇ ਨਾ, ਪੈਰਾਂ ਥੱਲੇ ਥੇਲੀਆਂ ਹੀ ਦੇਵਾਂਗੇ, ਉਹਨਾਂ ਚੰਬਲੂਗੀ ਇਹ।
ਪੁੱਤ, ਆਇਆ ਗੱਲ ਵੱਧ ਜਾਂਦੀ ਆ, ਛੋਟੀ ਜੀ ਗੱਲ ਤੋਂ ਨਾ ਵੱਡੀ ਗੱਲ ਬਣ ਜਾਂਦੀ ਆ, ਤਾਂ ਕਹਿੰਦੀ ਆ।
ਕੋਈ ਨਹੀਂ, ਤੂੰ ਆਰਾਮ ਕਰ ਜਾਂ ਬਹਿ ਜਾ ਅੰਦਰ, ਮੈਂ ਤੈਨੂੰ ਚਾਹ ਦੀ ਘੁੱਟ ਬਣਾ ਕੇ ਦਿੰਨਾ। ਰੋਟੀਆਂ ਦਾ ਨਿਬੇੜਤਾ?
ਹਾਂ ਪੁੱਤ, ਰੋਟੀ ਦਾ ਨਿਬੜ।
ਚੱਲ ਮੈਂ ਚਾਹ ਬਣਾਉਣਾ ਤੈਨੂੰ, ਤੂੰ ਬੈਠ, ਕੋਈ ਨਹੀਂ, ਉਹਨੂੰ ਜਾਣ ਦੇ, ਦੇਖਦੇ ਆਂ।
ਸਿਮਰਨ, ਸਿਮਰਨ ਪੁੱਤ, ਕੀ ਹੋਇਆ? ਰੋਈ ਕਾਹਤੋਂ ਜਾਨੀ ਐ? ਹੈਂ ਸਿਮਰਨ, ਰੋਂਦੀ ਕਾਹਤੋਂ ਐ ਪੁੱਤ? ਗੱਲ ਕੀ ਐ?
ਮਾਂ, ਜਿੱਥੇ ਤੁਸੀਂ ਮੈਨੂੰ ਵਿਆਹਿਆ ਉੱਥੋਂ ਕੋਈ ਖੁਸ਼ ਹੋ ਕੇ ਆ ਸਕਦਾ?
ਚੁੱਪ ਕਰ ਜਾ ਪੁੱਤ, ਕਿਉਂ ਹੋਂਕੇ ਹੋਂਕੇ ਹੋਈਆਂ ਹੈ? ਨਾਲੇ ਤਾਰੀ ਕਾਹਤੋਂ ਨਹੀਂ ਆਇਆ ਤੇਰੇ ਨਾਲ?
ਮੰਮੀ, ਮੇਰੇ ਕੋਲ ਨਾ ਉਹਦਾ ਨਾਮ ਨਾ ਲੈ, ਉਹਨੇ ਤਾਂ ਮੈਨੂੰ ਘਰੋਂ ਕੱਢਿਆ।
ਉਹਦੀ ਐਡੀ ਹਿੰਮਤ ਆ, ਉਹਨੇ ਤੈਨੂੰ ਘਰੋਂ ਕੱਢਿਆ? ਆ ਉਰੇ ਗੱਲ ਸੁਣਿਓ ਜੀ।
ਓਏ ਹਾਂ, ਕਿਉਂ ਬਾਜਾਂ ਮਾਰੀ ਜਾਨੀ ਆ? ਸਿਮਰਨ ਪੁੱਤ।
ਕੀ ਗੱਲ, ਕੁੜੀ ਨਹੀਂ ਦੀਂਦੀ ਸਾਨੂੰ? ਆਹ ਦੇਖ ਲਓ ਕਿਵੇਂ ਪਾਗਲਾਂ ਵਾਂਗੂ ਰੋਈ ਜਾਂਦੀ ਐ।
ਸਿਮਰਨ, ਉਹ ਪੁੱਤ ਕੀ ਹੋ ਗਿਆ? ਤੂੰ ਕਿਉਂ ਰੋਈ ਜਾਨਾ ਹੈ?
ਬਾਪੂ, ਰੋਵਾਂ ਨਾ ਤਾਂ ਹੋਰ ਕੀ ਕਰਾਂ? ਕਿੱਥੇ ਤੁਸੀਂ ਮੈਨੂੰ ਵਿਆਹਿਆ ਨਾ, ਇੱਕ ਨੰਬਰ ਦੇ ਘਟੀਆ ਬੰਦੇ ਨੇ ਉਹ।
ਘਟੀਆ ਬੰਦੇ ਨੇ? ਉਹ ਪੁੱਤ ਕੀ ਕਿਹਾ ਤੈਨੂੰ?
ਕੀ ਨਹੀਂ ਕਿਹਾ ਬਾਪੂ ਉਹਨਾਂ ਨੇ ਮੈਨੂੰ। ਤਾਰੀ ਤਾਂ ਗੱਲ ਤੋਂ ਇਲਾਵਾ ਮੇਰੇ ਨਾਲ ਕਦੇ ਗੱਲ ਹੀ ਨਹੀਂ ਕਰਦਾ, ਤੇ ਜਿਹੜੀ ਉਹਦੀ ਮਾਂ ਹੈ, ਮਾਂ ਤਾਂ ਮੈਨੂੰ ਪੁੱਠਾ ਸਿੱਧਾ ਬੋਲਦੀ ਰਹਿੰਦੀ ਹੈ ਸਾਰਾ ਦਿਨ।
ਮੈਨੂੰ ਤਾਂ ਨਾ ਪਹਿਲੀ ਸ਼ੀਸ਼ੇ ਵਿੱਚ ਦੀ ਮੂੰਹ ਦਿੰਦਾ ਸੀ ਵੀ ਉਹ ਮੂੰਹ ਦੇ ਉਹ ਮਿੱਠੇ ਨੇ, ਅੰਦਰੋਂ ਤਾਂ ਨਾ ਉਹ ਸਿਰੇ ਦੇ ਕੁੱਤੇ ਨੇ ਕੁੱਤੇ।
ਵਿਚੋਲੇ ਤਾਂ ਬੜੀਆਂ ਸਿਫਤਾਂ ਕਰਦੇ ਸੀ, ਕਹਿੰਦੇ ਪਰਿਵਾਰ ਬਹੁਤ ਵਧੀਆ। ਕੋਈ ਗੱਲ ਨਹੀਂ, ਮੈਂ ਮਿਲਦਾ, ਕੱਢਦਾ ਸਾਲਿਆਂ ਦਾ ਜਲੂਸ ਮੈਂ।
ਤੁਸੀਂ ਨਹੀਂ ਬਾਪੂ ਉੱਥੇ ਜਾਣਾ, ਕੋਈ ਲੋੜ ਨਹੀਂ ਆ ਉਹਨਾਂ ਨਾਲ ਗੱਲ ਕਰਨ ਦੀ।
ਉਹ ਪੁੱਤ ਕਿਉਂ ਨਹੀਂ ਜਾਣਾ? ਅਗਲੇ ਤੈਨੂੰ ਤੰਗ ਕਰਦੇ ਨੇ, ਕੁੱਟਦੇ ਮਾਰਦੇ ਨੇ। ਮੈਂ ਜਾ ਕੇ ਦੱਸਾਂ ਤਾਂ ਸਹੀ ਉਹਨਾਂ ਨੂੰ ਵੀ ਤੁਸੀਂ ਆਹ ਕਰਤੂਤਾਂ ਕਰਦੇ ਹੋ।
ਬਾਪੂ ਜੀ, ਮੈਂ ਤਾਂ ਬਹੁਤ ਕੁਝ ਬਰਦਾਸ਼ਤ ਕਰ ਲਿਆ, ਜੇ ਉਹਨਾਂ ਨੇ ਤੁਹਾਨੂੰ ਕੁਝ ਕਹਿਤਾ ਨਾ ਤਾਂ ਮੈਥੋਂ ਬਰਦਾਸ਼ਤ ਨਹੀਂ ਹੋਣਾ।
ਸਿਮਰਨ ਸਹੀ ਕਹਿੰਦੀ ਹੈ ਜੀ, ਤੁਹਾਨੂੰ ਕੀ ਲੋੜ ਹੈ ਉੱਥੇ ਜਾਣ ਦੀ? ਵਾਧੂ ਹੋਰ ਵਾਧਾ ਵਾਜੂਗਾ।
ਓਏ ਮੈਨੂੰ ਤਾਂ ਲੱਗਦਾ ਤੂੰ ਵੀ ਪਾਗਲ ਹੋ ਗਈ। ਕੁੜੀ ਨੂੰ ਧੱਕੇ ਮਾਰ ਕੇ ਘਰੋਂ ਕੱਢਤਾ, ਅਜੇ ਕਹਿੰਦੀ ਉੱਥੇ ਜਾਣਾ, ਐਂ ਵਾਧਾ ਵਾਜੂਗਾ। ਐਂ ਕਿਵੇਂ? ਮੈਂ ਤਾਂ ਜਾਊਂਗਾ, ਗੱਲਬਾਤ ਕਰੂੰ।
ਨਾ ਮੈਂ ਕਦੋਂ ਕਿਹਾ ਤੁਹਾਨੂੰ ਵੀ ਕੋਈ ਗੱਲਬਾਤ ਕਰਨੀ ਨਹੀਂ? ਗੱਲਬਾਤ ਕਰਨੀ ਐ। ਆਪਾਂ ਉਹਨਾਂ ਨੂੰ ਇੱਥੇ ਬੁਲਾਵਾਂਗੇ, ਨਾ ਕਿ ਆਪਾਂ ਉੱਥੇ ਜਾਵਾਂਗੇ।
ਓਏ ਇੱਥੇ ਬੁਲਾ ਕੇ ਤੂੰ ਕੀ ਕਰੇਂਗੀ?
ਉਹ ਤੁਹਾਨੂੰ ਨਹੀਂ ਪਤਾ ਹੈਗਾ ਜੀ, ਤਾਰੀ ਦੀ ਮਾਂ ਰਹਿੰਦੀ ਹੈ ਬਿਮਾਰ, ਉਹ ਤੋਂ ਕੰਮ ਧੰਦਾ ਤਾਂ ਕੋਈ ਹੁੰਦਾ ਨਹੀਂ। ਕੁੜੀ ਇੱਥੇ ਰਹੂਗੀ, ਤਾਰੀ ਲੈਣ ਆਊਗਾ ਨਾ, ਆਪਾਂ ਉਹਨੂੰ ਚੰਗੀ ਤਰ੍ਹਾਂ ਮੱਤ ਦੇਵਾਂਗੇ।
ਕੋਈ ਨਾ, ਉਹ ਇੱਕ ਦਿਨ ਤਾਂ ਲੈਣ ਆਉਣਗੇ ਨਾ, ਸਾਲਿਆਂ ਦੀ ਚੰਗੀ ਲਾਹ ਪਾ ਕਰੂੰਗਾ।
ਤੂੰ ਇੱਕ ਦਿਨ ਦੀ ਗੱਲ ਕਰਦਾ ਆ, ਹੁਣੀ ਦੇਖ ਲਈ, ਘੰਟੇ ਅੱਧੇ ਘੰਟੇ ਨੂੰ ਫੋਨ ਖੜਕਾਉਣ ਵਾਲੇ ਨੇ।
ਮੰਮੀ, ਛੱਡੀ ਨਾ, ਚੰਗੀ ਤਰ੍ਹਾਂ ਮੱਤ ਦੇ ਕੇ ਭੇਜੀ।
ਬਸ ਪੁੱਤ, ਤੈਨੂੰ ਪਤਾ ਹੀ ਨਹੀਂ ਹੈਗਾ ਅੱਗੇ ਮੈਂ ਕਰਨਾ ਕੀ ਹੈ। ਉਹਨਾਂ ਤਾਂ ਚੰਗੀ ਉਹ ਕਲਾਸ ਲਾਉਂ ਮੈਂ।
ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰੇ ਸਹੁਰੇ ਨੂੰ ਫੋਨ ਲਾ ਲੈ।
ਹਾਂ ਮਾਂ। ਪਹਿਲਾਂ ਇਸ ਨੂੰ ਦੇਖ ਲਾਂ ਲਾ ਕੇ, ਕੀ ਪਤਾ ਘਰੇ ਜਾ ਕੇ ਉਹਨੇ ਕੀ ਗੱਲ ਕਹੀ ਹੈ ਕੀ ਨਾ ਕਹੀ ਹੈ।
ਚੱਲ ਲਾ ਲੈ ਪੁੱਤ, ਠੰਡੇ ਦਿਮਾਗ ਨਾਲ ਗੱਲ ਕਰੀ।
ਕੋਈ ਨਾ।
Your call has been forwarded to voicemail.
ਚੱਕਦੀ ਨਹੀਂ ਪੁੱਤ?
ਕੱਟ ਤਾ।
Your call has been forwarded to voicemail. The person.
ਚੱਲ ਪੁੱਤ ਐਂ ਕਰ, ਠੰਡੇ ਦਿਮਾਗ ਨਾਲ ਲਾਈ, ਰੁਕ ਕੇ ਲਾ ਲਈ, ਕਾਹਲੀ ਨਾ ਕਰ।
ਮੈਂ ਤਾਂ ਕੀ ਕਾਹਲੀ ਕਰਦਾ, ਮੈਨੂੰ ਤਾਂ ਇਹ ਹੈ ਵੀ ਐਵੇਂ ਗੱਲ ਨਾ ਵਧਾ ਕੇ ਬੈਠ ਜੇ। ਜਿਹੜੇ ਹਿਸਾਬ ਨਾਲ ਇਹ ਚੱਲਦੀ ਹੈ ਨਾ, ਘਰ ਵਸਾਉਣ ਵਾਲੀਆਂ ਗੱਲਾਂ ਨਹੀਂ ਕਰਦੀ।
ਪੁੱਤ, ਥੋੜਾ ਜਿਹਾ ਲਾਡਲੀ ਰੱਖੀ ਹੈ ਮਾਂ ਪਿਓ ਨੇ, ਤਾਂ ਕਰਕੇ ਕਰਦੀ ਹੈਗੀ।
ਐਡਾ ਵੀ ਕੀ ਲਾਡਲਾ ਹੋਵੇ ਬੰਦਾ। ਇਹ ਦੱਸ, ਜਦੋਂ ਉਰੋਂ ਗਈ ਹੈ, ਘਰਦਿਆਂ ਨੇ ਪੁੱਛਿਆ ਤਾਂ ਹੋਣਾ ਵੀ ਤੂੰ ਇਕੱਲੀ ਆ ਗਈ, ਪ੍ਰਾਹੁਣਾ ਨਹੀਂ ਨਾਲ ਆਇਆ, ਕਿਵੇਂ ਆਈ ਹੈ? ਇਹਨੇ ਕੁਛ ਤਾਂ ਮੂੰਹ ਹਿਲਾਇਆ ਹੋਊ ਉਹਨਾਂ ਅੱਗੇ ਵੀ ਆਹ ਗੱਲ ਹੋਈ ਹੈ। ਮੈਨੂੰ ਹੁਣ ਤੱਕ ਉਹਨਾਂ ਨੇ ਫੋਨ ਨਹੀਂ ਕਰਿਆ, ਉਹਨਾਂ ਦਾ ਫਰਜ਼ ਨਹੀਂ ਬਣਦਾ ਮੈਨੂੰ ਫੋਨ ਕਰਨ ਦਾ ਵੀ ਕੀ ਗੱਲ ਹੋਈ ਹੈ?
ਹਾਂ ਪੁੱਤ, ਉਹਨਾਂ ਦਾ ਹੱਕ ਬਣਦਾ ਸੀ ਵੀ ਕੀ ਗੱਲ ਆ ਭਾਈ, ਇਹ ਇਕੱਲੀ ਭੇਜ ਤੇ ਤੁਸੀਂ, ਨਾਲ ਨਹੀਂ ਆਇਆ ਕੋਈ।
ਹੱਕ ਤਾਂ ਬਣਦਾ ਸੀ, ਕੀ ਪਤਾ ਕੀ ਕਿਹਾ ਪੁੱਤੇ ਨੇ।
ਉਹੀ ਤਾਂ ਗੱਲ ਹੈ ਫਿਰ, ਜਿਹੜੇ ਮਾਂ-ਬਾਪ ਆਪਦੀ ਧੀ ਧਿਆਣੀ ਨੂੰ ਐ ਲੜੇ ਤੋਂ ਬਾਅਦ ਗਲ ਪੇਟ ਲਾ ਲੈਂਦੇ ਨੇ ਨਾ, ਫਿਰ ਉੱਥੇ ਕੁੜੀਆਂ ਘਰ ਨਹੀਂ ਵਸਾਉਂਦੀਆਂ ਹੁੰਦੀਆਂ।
ਹਾਂ। ਹਾਂ, ਤਾਈਓ ਤਾਂ ਘਰ ਕੁੜੀਆਂ ਦੇ ਘਰ ਉੱਜੜ ਜਾਂਦੇ ਆ ਪੁੱਤ, ਆਪਣੇ ਵਰਗੇ ਥੋੜੀ ਆ। ਜਿਵੇਂ ਆਪਾਂ ਕਹਿੰਦੇ ਆਂਗੇ ਵੀ ਧੀ ਨੂੰ ਐ ਨਹੀਂ ਕਰੀਦਾ, ਧੀ ਨੂੰ ਚੰਬਲਾਈਦਾ ਨਹੀਂ।
ਚੱਲ ਕੋਈ ਨਹੀਂ ਮਾਂ, ਦੇਖਦੇ ਹਾਂ ਫਿਰ ਕੀ ਬਣਦਾ। ਹੁਣ ਜੇ ਜ਼ਿਆਦਾ ਪੂਛ-ਪੂਛ ਕਰੀ ਗਏ ਨਾ, ਉਹਨਾਂ ਜ਼ਿਆਦਾ ਸਿਰ ਚੜੂਗੀ। ਇਹਨੂੰ ਐਂ ਹੋਊ ਪਤਾ ਨਹੀਂ ਮੇਰੇ ਬਿਨਾਂ ਜਮੀ ਨਹੀਂ ਸਾਰਦੇ ਹੈਗੇ।
ਚੱਲ ਪੁੱਤ, ਐਂ ਕਰੀ, ਜੇ ਤੇਰੇ ਸਹੁਰੇ ਦਾ ਫੋਨ ਆ ਗਿਆ, ਉਹਨੂੰ ਨਾ ਤੂੰ ਆਕੜ ਕੇ ਬੋਲੀ, ਉਹਨੂੰ ਪਿਆਰ ਨਾਲ ਬੋਲੀ।
ਮੈਂ ਕਾਮਲਾ ਹੋਇਆ ਉਹਨਾਂ ਨੂੰ ਆਕੜ ਕੇ ਬੋਲੂੰ?
ਹਾਂ।
ਇਹ ਤਾਂ ਬੋਲਣ ਨੂੰ ਬੋਲ ਹੈ, ਜਿਹੋ ਜਿਹਾ ਉਹ ਬੋਲਦੀ ਹੈ ਉਹੋ ਜਿਹਾ ਮੈਥੋਂ ਬੁਲਾ ਲੈਂਦੀ ਹੈ।
ਐ ਨਾ ਕਹੀ ਵੀ ਲੜ ਕੇ ਗਈ ਆ, ਤੂੰ ਕਹਿੰਦੀ ਮੈਨੂੰ ਤਾਂ ਕੰਮ ਹੈ, ਮੈਂ ਜਾਣੀ ਆ ਕੀ।
ਉਹ ਤਾਂ ਪਹਿਲਾਂ ਹੀ ਪਤਾ ਲੱਗ ਜੂ ਇਹਨੇ ਜਾ ਕੇ ਕੀ ਪੜਤਾਂ ਪੜ੍ਹਾਤੀਆਂ ਆਪਦੇ ਘਰਦਿਆਂ ਨੂੰ।
ਸਿਮਰ, ਕਿਹਦਾ ਫੋਨ ਹੈ? ਕੱਟੀ ਕਾਹਤੋਂ ਜਾਨੀ ਐ? ਚੱਕ ਕੇ ਗੱਲ ਕਰ ਲੈ, ਕਈ ਵਾਰੀ ਜ਼ਰੂਰੀ ਹੁੰਦਾ।
ਮੈਂ ਫੋਨ ਚੱਕਾਂ ਜਾਂ ਨਾ ਚੱਕਾਂ, ਤੂੰ ਕੌਣ ਹੁੰਨੀ ਹੈ ਮੈਨੂੰ ਸਲਾਹ ਦੇਣ ਵਾਲੀ?
ਸਿਮਰ, ਗੁੱਸਾ ਨਾ ਕਰ, ਮੈਂ ਤੇਰੇ ਚੰਗੇ ਲਈ ਕਹਿ ਰਹੀ ਹਾਂ। ਕਈ ਵਾਰੀ ਨਾ ਗੁੱਸੇ 'ਚ ਲਿਆ ਫੈਸਲਾ ਗਲਤ ਹੋ ਜਾਂਦਾ।
ਤੂੰ ਕੌਣ ਹੁੰਨੀ ਹੈ ਮੈਨੂੰ ਮੱਤਾਂ ਦੇਣ ਵਾਲੀ? ਮੰਮੀ ਨੂੰ ਕਹਿ ਕੇ ਨਾ ਤੇਰਾ ਇਲਾਜ ਤਾਂ ਮੈਂ ਹੁਣੇ ਕਰਾਉਣੀ ਆ। ਮੰਮੀ, ਮੰਮੀ, ਮੇਰੀ ਗੱਲ ਸੁਣਿਓ। ਆਈ ਵੱਡੀ ਮੈਨੂੰ ਮੱਤਾਂ ਦੇਣ ਵਾਲੀ।
ਹਾਂ ਪੁੱਤ, ਕੀ ਹੋ ਗਿਆ? ਕਾਹਤੋਂ ਬਾਜਾਂ ਮਾਰੀ ਜਾਨੀ ਐ ਮੈਨੂੰ? ਨਾਲੇ ਤੂੰ ਇੱਥੇ ਮੇਰੀ ਧੀ ਦੇ ਸਰਾਣੇ ਖੜੀ ਕੀ ਕਰੀ ਜਾਨੀ ਐ? ਨੀ ਕੰਮ ਧੰਦਾ ਕਰ ਲੈ ਕੋਈ ਆਪਦਾ।
ਮੰਮੀ ਮੈਨੂੰ ਕਹਿੰਦੀ ਆਪਦੇ ਘਰੇ ਵਗ ਜਾ।
ਸਿਮਰ, ਮੈਂ ਤੈਨੂੰ ਕਦੋਂ ਕਿਹਾ ਐਵੇਂ?
ਤੂੰ ਚੁੱਪ ਕਰ ਜਾ ਨੀ, ਮਾਰ ਮਾਰ ਲਾਫੜੇ ਮੈਂ ਤੇਰਾ ਬੁੱਥਾ ਭੰਨ ਦੇਣਾ ਹੈਗਾ। ਨਾਲੇ ਤੂੰ ਕੌਣ ਹੋਣੀ ਐ ਮੇਰੀ ਧੀ ਨੂੰ ਇਹ ਕਹਿਣ ਵਾਲੀ ਵੀ ਇਸ ਘਰ ਚੋਂ ਵਗ ਜਾ?
ਮੰਮੀ ਜੀ, ਮੈਂ ਤਾਂ ਕੁਛ ਕਿਹਾ ਹੀ ਨਹੀਂ।
ਅੱਛਾ ਨਾ, ਫਿਰ ਮੇਰੀ ਧੀ ਝੂਠ ਬੋਲਦੀ ਹੈ? ਨਹੀਂ ਤੂੰ ਆਪਦੇ ਕੰਮ ਤੱਕ ਮਤਲਬ ਰੱਖਿਆ ਕਰ, ਸੁਣ ਗਈ ਗੱਲ ਤੈਨੂੰ? ਨਾਲੇ ਪੁੱਤ ਤੂੰ ਜੇ ਅੱਜ ਤੋਂ ਬਾਅਦ ਇਹ ਨਹੀਂ ਤੈਨੂੰ ਕੁਛ ਕਿਹਾ ਨਾ ਤਾਂ ਮੈਨੂੰ ਦੱਸੀ, ਕਰਕੇ ਤੱਤਾ ਚਮਟਾ ਮੈਂ ਫੂਕੂ ਇਹਦੀ ਜ਼ਬਾਨ ਜੀ ਜਿਹੜੀ ਸਾਰਾ ਦਿਨ ਇੰਨੀ ਚੱਲਦੀ ਐ।
ਕੋਈ ਗੱਲ ਨਹੀਂ ਮੰਮਾ, ਹੁਣ ਤੁਸੀਂ ਚਲੇ ਜਾਓ। ਜੇ ਅੱਜ ਤੋਂ ਬਾਅਦ ਇਹਨੇ ਮੈਨੂੰ ਕੁਝ ਹੋਰ ਕਿਹਾ ਨਾ, ਫੇਰ ਮੈਂ ਤੁਹਾਨੂੰ ਦੱਸੂੰਗੀ।
ਚੱਲ ਚੰਗਾ ਪੁੱਤ, ਕਿੱਥੋਂ ਕਲੈਣੀ ਸਾਡੇ ਕਰਮਾਂ 'ਚ ਧਰੀ ਪਈ ਸੀ।
ਆ ਜਾ ਭਾਬੀ, ਬਹਿ ਜਾ। ਆਓ ਭਾਬੀ ਜੀ, ਆਓ, ਬਹਿ ਜਾਓ। ਆ ਜਾ ਭਾਬੀ, ਗਲੇ ਤਾਂ ਲੱਗ ਜਾ। ਤੇ ਅੱਜ ਤੋਂ ਬਾਅਦ ਜੇ ਮੈਨੂੰ ਤੂੰ ਕੁਛ ਵੀ ਕਿਹਾ ਨਾ, ਤੇ ਮੈਂ ਤੈਨੂੰ ਨਾ ਇਸ ਘਰ ਦੇ ਵਿੱਚੋਂ ਜਲਦੀ ਕਢਵਾ ਦੂੰਗੀ। ਤੇ ਚੱਲ ਹੁਣ ਇੱਥੋਂ ਨਿਕਲ, ਖੜੀ ਹੋ ਜਾ। ਆਈ ਵੱਡੀ ਮੇਰੇ ਨਾਲ ਪੰਗਾ ਲੈਣ ਵਾਲੀ।
ਕਿਹਦਾ ਫੋਨ ਆ ਗਿਆ? ਸਿਮਰ, ਉਹ ਤਾਰੀ ਦਾ ਫੋਨ ਆ ਰਿਹਾ ਪੁੱਤ।
ਬਾਪੂ ਜੀ, ਕੋਈ ਲੋੜ ਨਹੀਂ ਹੈ ਫੋਨ ਚੱਕਣ ਦੀ। ਸਵੇਰੇ ਪਹਿਲਾਂ ਮੈਨੂੰ ਵੀ ਲਾਈ ਜਾਂਦੇ ਸੀ, ਹੁਣ ਤੁਹਾਨੂੰ ਲਾਉਣ ਲੱਗ ਗਏ ਇਹ।
ਓਏ ਪੁੱਤ, ਫੋਨ ਤਾਂ ਚੁੱਕਣਾ ਪੈਣਾ, ਨਾਲੇ ਪਤਾ ਕਰ ਲੈਨੇ ਵੀ ਕੀ ਕਹਿੰਦਾ ਹੈ।
ਹਾਂ ਹਾਂ, ਮੈਂ ਵੀ ਐਂ ਕਹਿੰਨੀ ਆ ਜੀ, ਤੁਸੀਂ ਫੋਨ ਚੱਕੋ ਤਾਂ ਪਤਾ ਤਾਂ ਲੱਗੇ ਭਲਾ ਇਹ ਜੀ ਕੀ ਕਹਿੰਦਾ ਗੱਲ।
ਹੈਲੋ, ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ।
ਹਾਂ ਹਾਂ, ਸਤਿ ਸ੍ਰੀ ਅਕਾਲ।
ਉਹ ਤਾਂ ਬਾਪੂ ਜੀ ਮੈਂ ਐਂ ਕਹਿੰਦਾ ਸੀਗਾ ਵੀ ਮੈਂ ਸਿਮਰਨ ਨੂੰ ਨਾ ਕੱਲ੍ਹ ਨੂੰ ਲੈਣ ਆਊਂਗਾ। ਉਹਨੇ ਮੇਰਾ ਫੋਨ ਨਹੀਂ ਚੱਕਿਆ, ਇੱਕ ਵਾਰ ਸੁਨੇਹਾ ਲਾ ਦਿਓ ਮਾੜਾ ਜਿਹਾ ਤੁਸੀਂ।
ਕੱਲ੍ਹ ਨੂੰ ਆਵੇਂਗਾ? ਚੱਲ ਕੋਈ ਗੱਲ ਨਹੀਂ, ਆ ਜਾ ਪੁੱਤਰਾ। ਗੱਲ ਸੁਣ, ਕੱਲ੍ਹ ਨੂੰ ਆਉਣ ਨੂੰ ਕਹਿੰਦਾ।
ਬਾਪੂ ਜੀ, ਉਹ ਤਾਂ ਸਾਨੂੰ ਵੀ ਸੁਣ ਗਿਆ। ਤੁਸੀਂ ਕਿਉਂ ਕਹਤਾ ਕੱਲ ਨੂੰ ਆ ਜੀ? ਆਹ ਕੋਈ ਗੱਲ ਬਣੀ?
ਓਏ ਪੁੱਤ, ਗੱਲ ਤਾਂ ਸੁਣਨੀ ਪੈਣੀ ਆ ਜਦੋਂ ਵਾਰ-ਵਾਰ ਫੋਨ ਕਰੀ ਜਾਂਦਾ ਹੈ।
ਸਿਮਰ ਪੁੱਤ, ਤੂੰ ਤਾਂ ਨਾ ਸੱਚੀ ਬਾਲੀਏ ਭੋਲੀ ਐ। ਜੇ ਤੇਰਾ ਬਾਪੂ ਫੋਨ ਨਾ ਚੱਕਦਾ, ਉਹਨਾਂ ਨੇ ਫਿਰ ਹੋਰ ਗੱਲ ਬਣਾ ਲੈਣੀ ਸੀ ਕੋਈ। ਨਾਲੇ ਪੁੱਤ, ਉਹ ਕਿਹੜਾ ਪਹਿਲੀ ਵਾਰ ਆਉਣ ਲੱਗਿਆਗਾ, ਆ ਲੈਣ ਦੇ, ਆਪਾਂ ਨੂੰ ਕੀ ਡਰ ਮਾਰਿਆ ਉਹਦਾ।
ਮੰਮੀ, ਉਹ ਤਾਂ ਫਿਰ ਮੈਨੂੰ ਲਿਜਾਣ ਨੂੰ ਕਹੂਗਾ ਤੇ ਤੁਸੀਂ ਭੋਲਾ ਜਿਹਾ ਮੂੰਹ ਕਰਕੇ ਐਂ ਕਹਿ ਦੋਗੇ ਕਿ ਲੈ ਜਾ।
ਪੁੱਤ, ਤੇਰੀ ਮਾਂ ਇੰਨੀ ਕੂਲੀ ਵੀ ਨਹੀਂ ਹੈਗੀ ਵੀ ਉਹ ਤੈਨੂੰ ਲੈਣ ਆ ਜਾਊਗਾ ਤੇ ਤੈਨੂੰ ਨਾਲ ਦੀ ਨਾਲ ਤੋਰ ਦੂੰਗੀ ਮੈਂ। ਚਾਰ ਬੰਦੇ ਬੁਲਾਵਾਂਗੇ, ਰਿਸ਼ਤੇਦਾਰ ਬੁਲਾਵਾਂਗੇ, ਕਰਕੇ ਉਰੇ ਪੰਚਾਇਤ ਇਕੱਠੀ ਨਾ ਉਹਦੀ ਰੱਜ ਕੇ ਬੇਇੱਜ਼ਤੀ ਕਰਾਂਗੇ, ਫੇਰ ਕਿਤੇ ਤੋਰਾਂਗੇ ਗੱਲ ਕਰਕੇ।
ਮੰਮੀ, ਫਿਰ ਨਾ ਹੁਣ ਜੇ ਤੋਰੋਗੇ ਨਾ, ਚੰਗੀ ਤਰ੍ਹਾਂ ਬੇਇੱਜ਼ਤੀ ਕਰਕੇ ਤੋਰਿਓ, ਮੈਨੂੰ ਐ ਨਾ ਤੋਰ ਦਿਓ ਉਹਦੇ ਨਾਲ।
ਤਾਰੀ, ਹੁਣ ਦੱਸ ਬਈ ਗੱਲ ਕੀ ਹੋ ਗਈ?
ਗੱਲ ਸੱਤੇ ਬਾਈ ਕੀ ਹੋਣੀ ਆ?
ਬਾਈ, ਗੱਲ ਮੈਂ ਦੱਸਦੀ ਆ ਤੁਹਾਨੂੰ। ਮੈਨੂੰ ਨਾ ਮਾਵਾਂ ਧੀਆਂ ਦੀਆਂ ਗਾਲਾਂ ਕੱਢਦੇ ਨੇ ਤੇ ਕੁੱਟਮਾਰ ਕਰਦੇ ਨੇ ਮੇਰੇ ਨਾਲ।
ਆਹ ਦੇਖ ਲੈ ਬਾਈ, ਇੱਕ ਮਹੀਨਾ ਹੋਇਆ ਵਿਆਹ ਨੂੰ, ਇਹਨਾਂ ਨੇ ਮੇਰੀ ਧੀ ਦਾ ਜਿਉਣਾ ਦੁੱਬਰ ਕੀਤਾ ਹੋਇਆਗਾ। ਆਹ ਦੇਖ ਲੈ, ਤੇਰੇ ਸਾਹਮਣੇ ਬੈਠੀ ਐ, ਮੂੰਹ ਦੇਖ ਲੈ ਮੇਰੀ ਧੀ ਦਾ ਕਿੰਨਾ ਉਤਰਿਆ ਪਿਆਗਾ। ਵਿਆਹ ਤੋਂ ਪਹਿਲਾਂ ਇੰਨੀ ਵਧੀਆ ਰਿਹਾ ਕਰਦੀ ਖੁਸ਼।
ਦੇਖ ਭਾਈ ਸੱਤੇ, ਕੁੜੀ ਵਿਆਹੀ ਸੀਗੀ, ਅਸੀਂ ਵੇਚੀ ਨੀ ਗੀ ਹੈ। ਪਸ਼ੂ ਵਾਂਗ ਕੁੱਟਦੇ ਆ ਮੇਰੀ ਕੁੜੀ ਨੂੰ।
ਨਾ ਭਾਈ ਤਾਰੀ, ਇਹ ਤਾਂ ਬਹੁਤ ਗਲਤ ਗੱਲ ਆ ਤੁਹਾਡੇ ਵਾਸਤੇ ਜੇ ਐਵੇਂ ਕੁੱਟਦੇ ਮਾਰਦੇ ਹੋ ਕੁੜੀ ਨੂੰ।
ਦੇਖ ਬਾਈ ਸੱਤੇ, ਹੁਣ ਜੇ ਇਹਨਾਂ ਨੇ ਬਿਨਾਂ ਮਤਲਬ ਤੋਂ ਉਹੀ ਦੁਸ਼ਮਣ ਮੜਨੇ ਨੇ, ਬੇਸ਼ੱਕ ਮੜੀ ਜਾਣ, ਪਰ ਇਹੋ ਜਿਹੀ ਕੋਈ ਗੱਲ ਨਹੀਂ। ਇਹਨੂੰ ਕੁੱਟਣਾ ਮਾਰਨਾ ਤਾਂ ਦੂਰ ਦੀ ਗੱਲ, ਉੱਚੀ ਆਵਾਜ਼ 'ਚ ਵੀ ਜੇ ਕਦੇ ਕੋਈ ਬੋਲਿਆ ਹੋਵੇ ਨਾ ਤਾਂ ਅਸੀਂ ਗੁਨਾਹਗਾਰ ਹੋਵਾਂਗੇ।
ਕਿਉਂ ਝੂਠ ਮਾਰਦੇ ਹੋ? ਸਾਰਾ ਦਿਨ ਮੈਂ ਡੰਗਰਾਂ ਵਾਂਗੂ ਕੰਮ ਕਰਦੀ ਆ, ਨਾਲੇ ਮੈਂ ਤੁਹਾਡੀਆਂ ਗੱਲਾਂ ਬਾਤਾਂ ਸੁਣਦੀ ਆ, ਨਾਲੇ ਸੁਣਦੀ ਆਂ ਤੇਰੀਆਂ ਤੇ ਨਾਲੇ ਤੇਰੀ ਮਾਂ ਦੀਆਂ। ਜੇ ਤੁਹਾਡੇ ਟੱਬਰ ਨੂੰ ਮੈਂ ਕੁਛ ਕਹਾਂ ਤੇ ਸਾਰੇ ਨਾ ਕੁੱਟਣ ਨੂੰ ਪੈਂਦੇ ਹੋ ਤੁਸੀਂ ਮੈਨੂੰ।
ਦੇਖ ਬਈ ਤਾਰੀ, ਊਂ ਤਾਂ ਤੂੰ ਪੜ੍ਹਿਆ ਲਿਖਿਆ, ਪਰ ਗੱਲਾਂ ਤੇਰੀਆਂ ਅਨਪੜ੍ਹਾਂ ਵਾਲੀਆਂ ਨੇ। ਐਂ ਕਰਿਆ ਕਰਦੇ ਨੇ ਯਾਰ? ਤੈਨੂੰ ਕੁੜੀ ਇਸ ਵਾਸਤੇ ਵਿਆਹੀ ਤੀ?
ਉਹ ਨਹੀਂ ਨਹੀਂ ਬਾਈ, ਤੁਸੀਂ ਕਮਾਲ ਕਰੀ ਜਾਂਦੇ ਹੋ। ਜਦੋਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਇਹੋ ਜਿਹੀ ਕੋਈ ਗੱਲ ਹੀ ਨਹੀਂ। ਸਾਡੇ ਟੱਬਰ 'ਚ ਅਸੀਂ ਤਿੰਨ ਜੀ ਹਾਂ, ਮੈਂ ਹੋ ਗਿਆ, ਮੇਰੀ ਮਾਂ ਹੋ ਗਈ, ਮੇਰਾ ਭਾਈ ਹੋ ਗਿਆ, ਹੁਣ ਚੌਥੀ ਸਿਮਰਨ ਤੀ। ਹੁਣ ਜੇ ਇਹੀ ਨਹੀਂ ਆਪਸ 'ਚ ਕੱਟਦੀ ਸਾਡੇ ਨਾਲ, ਫਿਰ ਅਸੀਂ ਕੀ ਕਰ ਸਕਦੇ ਹਾਂ? ਜੇ ਕਦੇ ਅਸੀਂ ਉੱਚੇ ਨੀਵੇਂ ਬੋਲੇ ਹੋਈਏ, ਅਸੀਂ ਆਪ ਕਹਿਣਾ ਵੀ ਭਾਈ ਅਸੀਂ ਮਾਫੀ ਮੰਗ ਲਾਂਗੇ। ਹੁਣ ਜੇ ਉਹੀ ਨਹੀਂ ਰਾਸ ਹੋਣੀ ਗੱਲ ਭਾਈ, ਉਹ ਇਹਦੇ ਮਰਜ਼ੀ ਹੈ।
ਦੇਖ ਕਿਵੇਂ ਝੂਠ ਮਾਰਦਾ ਹੈ। ਵੀਰੇ, ਇੱਕ ਨੰਬਰ ਦਾ ਨਾ ਝੂਠਾ ਬੰਦਾ ਇਹ। ਇਹਨਾਂ ਦਾ ਨਾ ਸਾਰਾ ਪਰਿਵਾਰ ਝੂਠ ਮਾਰਦਾ ਹੈ ਤੇ ਇਹ ਤਾਂ ਹੱਦ ਹੀ ਕਰ ਦਿੰਦਾ ਹੈ ਝੂਠ ਮਾਰਨ ਦੀ।
ਨਾ ਸਿਮਰਨ, ਕੀ ਝੂਠ ਬੋਲਤਾ ਤੈਨੂੰ ਮੈਂ, ਇਹ ਤਾਂ ਦੱਸ। ਘੱਟੋ ਘੱਟ ਘਰੇ ਆਏ ਦੀ ਤਾਂ ਇੱਜ਼ਤ ਕਰ ਲੈ ਮੇਰੀ ਤੂੰ, ਸਾਰਾ ਟੱਬਰ ਬੈਠਾ ਤੇਰਾ।
ਕੀ ਇੱਜ਼ਤ ਕਰਾਂ? ਤੇਰੀ ਮਾਂ ਤੇ ਤੂੰ ਨਾ ਮੇਰਾ ਸਾਰਾ ਦਿਨ ਲਹੂ ਪੀਨੇ ਹੋ।
ਉਹ ਬਾਈ ਸਮਝਾ ਲਓ ਯਾਰ ਇਹਨਾਂ ਨੂੰ ਕੁਛ।
ਤੁਸੀਂ ਕਰਦੇ ਕੀ ਹੋ?
ਬਾਈ ਸਮਝਾਤਾ। ਸਾਡੀ ਤਾਂ ਇੱਕੇ ਗੱਲ ਹੈ, ਸੌ ਹੱਥ ਰੱਸਾ ਸਿਰੇ ਤੇ ਗੰਢ, ਅਸੀਂ ਤਾਂ ਕੁੜੀ ਤੋਰਨੀ ਨਹੀਂ।
ਚੱਲ ਕਾਹਨੂੰ ਗੱਲ ਵਧਾਈ ਐ ਬਿੱਲੇ, ਤੂੰ ਦੱਸ ਤਾਰੀ, ਤੂੰ ਕੁੜੀ ਨੂੰ ਲੈ ਕੇ ਜਾਵੇਂਗਾ?
ਬਾਈ ਜੇ ਲੈ ਕੇ ਜਾਣੀ ਆ ਤਾਂ ਹੀ ਤਾਂ ਮੈਂ ਆਇਆ। ਮੈਨੂੰ ਤਾਂ ਪਤਾ ਹੀ ਨਹੀਂ ਤੀ ਵੀ ਇਹਨਾਂ ਦੇ ਟੱਬਰ ਨੇ ਏਡੀ ਗੱਲ ਵਧਾ ਰੱਖੀ ਹੈ ਤੇ ਸਾਰਾ ਟੱਬਰ ਇਕੱਠਾ ਹੋਇਆ ਬੈਠਿਆ। ਨਾਲੇ ਸਿਮਰਨ, ਤੂੰ ਛੱਡ ਇਹ ਗੱਲਾਂ, ਚੱਲ ਮੇਰੇ ਨਾਲ, ਆਪਦਾ ਘਰ ਵਸਾ ਤੂੰ।
ਕਿਹੜਾ ਘਰ ਦੀ ਗੱਲ ਕਰਦਾ ਤੂੰ? ਆ ਏ ਮੇਰਾ ਘਰ, ਮੈਂ ਨਹੀਂ ਜਾਣਾ।
ਕੁੜੀਏ ਤੂੰ ਚੁੱਪ ਕਰ। ਜੇ ਭਾਈ ਤੈਂ ਆਪ ਹੀ ਫੈਸਲਾ ਕਰਨਾ ਤੀ, ਸਾਨੂੰ ਕਾਹਨੂੰ ਬੁਲਾਇਆ ਉਰੇ?
ਤੂੰ ਚੁੱਪ ਕਰ ਜਾ ਪੁੱਤ। ਤੂੰ ਦੱਸ ਵਿਚੋਲਿਆ, ਹੁਣ ਕਿਵੇਂ ਕਰਨਾ?
ਕਰਨਾ ਵੀ ਹੈ ਜੇ ਤਾਂ ਮੈਨੂੰ ਹੁਣ ਬੁਲਾਇਆ, ਮੇਰੀ ਗੱਲ ਵੀ ਮੰਨੋ। ਮੇਰੇ ਕਹੇ ਤੋਂ ਇੱਕ ਵਾਰੀ ਤੋਰ ਦੋ, ਜੇ ਅੱਗੇ ਨੂੰ ਕੋਈ ਗੱਲਬਾਤ ਹੋਈ ਮੈਂ ਵਿੱਚ ਵਿਚਾਲੇ ਖੜਾ, ਠੀਕ ਆ? ਤੇ ਨਾਲੇ ਰਹੀ ਗੱਲ ਭਾਈ ਤਾਰੀ, ਤੂੰ ਅੱਗੇ ਤੋਂ ਭਾਈ ਸਿਆਣਾ ਰਹੀਂ, ਤੇਰਾ ਲਾਂਭਾ ਨਹੀਂ ਆਉਣਾ ਚਾਹੀਦਾ।
ਬਾਈ ਸੱਤੇ, ਤੈਨੂੰ ਕਹੀ ਜਾਂਦਾ, ਫਿਲਹਾਲ ਤਾਂ ਕੋਈ ਗਲਤੀ ਹੈ ਵੀ ਨਹੀਂ। ਚੱਲ ਜੇ ਫਿਰ ਵੀ ਹੋ ਗਈ ਨਾ, ਮੈਂ ਤਾਂ ਮਾਫੀ ਮੰਗ ਲੈਣਾ, ਹੋਰ ਦੱਸੋ, ਪਰ ਘਰ ਬਸਣਾ ਚਾਹੀਦਾ।
ਮੰਮੀ ਦੇਖੋ, ਮੈਂ ਨਹੀਂ ਜਾਣਾ ਇਸ ਬੰਦੇ ਨਾਲ।
ਹੋ ਕੋਈ ਨਾ ਪੁੱਤ, ਇੱਕ ਵਾਰੀ ਤੂੰ ਹੁਣ ਜਾ, ਬਾਕੀ ਸਾਰਾ ਪਰਿਵਾਰ ਪੁੱਤ ਤੇਰੇ ਨਾਲ ਆ ਸੀ।